ਸੋ ਜਿਹੜੇ ਉਹਨੇ ਸ਼ਬਦ ਬੋਲਿਆ, ਉਹਨਾਂ ਤੇ ਮੈਂ ਕੁਝ ਦੋ ਕੁ ਲਾਈਨਾਂ ਬੋਲਣਾ ਚਾਹੁੰਦਾ। ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਨਹੀਂ ਡਿਲੀਟ ਕਰ ਦਿਓ, ਹਨਾ। ਐਸਸੀ ਭਾਈਚਾਰੇ ਦੇ ਖਿਲਾਫ ਉਹਨਾਂ ਨੇ ਜਿਹੜਾ ਕੁਝ ਬੋਲਿਆ, ਉਹਦੇ ਬਾਰੇ ਆਪਾਂ ਕੁਝ ਲਿਖਿਆ। ਉਹ ਕਹਿੰਦਾ, ਛੋਟੀਆਂ ਵੱਡੀਆਂ ਜਾਤਾਂ ਨੂੰ ਪਰਖਣ ਵਾਲਿਓ, ਛੋਟੀਆਂ ਵੱਡੀਆਂ ਜਾਤਾਂ ਨੂੰ ਪਰਖਣ ਵਾਲਿਓ, ਉਹ ਕਦੇ ਪਰਖਿਓ ਸਾਡੀਆਂ ਕੁਰਬਾਨੀਆਂ ਨੂੰ। ਉਹ ਸਾਨੂੰ ਐਵੇਂ ਨਹੀਂ ਮਜ਼੍ਹਬੀ ਸਿੰਗੜ ਆਖਦੇ, ਜਿੱਥੇ ਡਾਲੀਏ ਸਿੰਗ ਤਾਂ ਖਲੇਪੜ ਨੇ ਲਾਹੇ ਅਸੀਂ। ਲੈ ਵੀ ਦੋਸਤੋ, ਜਿਹੜੀ ਅੱਗ ਲੱਗੀ ਵੀ ਆ ਪੰਜਾਬ ਦੇ ਵਿੱਚ, ਉਹ ਅੱਗ, ਇੱਕ ਤਾਂ ਅੱਗ ਹੁੰਦੀ ਆ ਖੇਤਾਂ ਵਿੱਚ ਲੱਗੀ ਵੀ, ਜਿਹਦਾ ਕਹਿੰਦੇ ਨੇ ਦਿੱਲੀ ਤੱਕ ਧੂੰਆਂ ਜਾਂਦਾ ਹੈ, ਦਿੱਲੀ ਤੱਕ ਧੂੰਆਂ ਜਾਂਦਾ। ਉਹ ਸਾਡੇ ਲੋਕ ਇੱਥੇ ਉਹ ਚਿਕਨਗੁਨੀਆ, ਕਿ ਕਿਹੜਾ ਗੁਨੀਆ, ਉਹਦੇ ਨਾਲ ਮਰੀ ਜਾਂਦੇ ਨੇ, ਹਨਾ। ਦਿੱਲੀ ਵਾਲੇ ਕਹਿੰਦੇ ਸਾਨੂੰ ਪ੍ਰਦੂਸ਼ਣ ਮਾਰੀ ਜਾਂਦਾ ਹੈ। ਇਹ ਤਾਂ ਗੱਲਾਂ ਛੱਡੋ, ਇੱਕ ਅੱਗ ਹੋਰ ਲੱਗ ਗਈ। ਹੋਰ ਕਿਹੜੀ ਲੱਗ ਗਈ? ਉਹ ਲੱਗੀ ਨਹੀਂ, ਲਾਈ ਆ। ਕਿਹਨੇ ਲਾਈ ਆ? ਰਾਜੇ ਵੜਿੰਗ ਨੇ ਲਾਈ ਆ, ਹਨਾ। ਜਿਹੜੀ ਅੱਗ ਉਹ ਰਾਜੇ ਵੜਿੰਗ ਨੇ ਲਾਈ ਆ ਨਾ, ਉਹ ਸਾਰੇ ਐਸਸੀ ਭਾਈਚਾਰੇ ਦੇ ਦਿਲਾਂ ਦੇ ਵਿੱਚ ਮੱਚ ਗਈ ਹੈ। ਸਾਰਿਆਂ ਨੂੰ ਉਹਨੇ ਪੂਰਾ ਤਪਾ ਤਾ ਜਿਹੜੇ ਉਹਨੇ ਸ਼ਬਦ ਬੋਲਿਆ। ਸੋ ਜਿਹੜੇ ਉਹਨੇ ਸ਼ਬਦ ਬੋਲਿਆ, ਉਹਨਾਂ ਤੇ ਮੈਂ ਕੁਝ ਦੋ ਕੁ ਲਾਈਨਾਂ ਬੋਲਣਾ ਚਾਹੁੰਦਾ। ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਨਹੀਂ ਡਿਲੀਟ ਕਰ ਦਿਓ, ਹਨਾ। ਗੱਲ ਇਹ ਹੈ ਵੀ ਐਸਸੀ ਭਾਈਚਾਰੇ ਦੇ ਖਿਲਾਫ ਉਹਨਾਂ ਨੇ ਜਿਹੜਾ ਕੁਝ ਬੋਲਿਆ, ਉਹਦੇ ਬਾਰੇ ਆਪਾਂ ਕੁਝ ਲਿਖਿਆ। ਉਹ ਕਹਿੰਦਾ, ਛੋਟੀਆਂ ਵੱਡੀਆਂ ਜਾਤਾਂ ਨੂੰ ਪਰਖਣ ਵਾਲਿਓ, ਛੋਟੀਆਂ ਵੱਡੀਆਂ ਜਾਤਾਂ ਨੂੰ ਪਰਖਣ ਵਾਲਿਓ, ਉਹ ਕਦੇ ਪਰਖਿਓ ਸਾਡੀਆਂ ਕੁਰਬਾਨੀਆਂ ਨੂੰ, ਉਹ ਕਦੇ ਪਰਖਿਓ ਸਾਡੀਆਂ ਕੁਰਬਾਨੀਆਂ ਨੂੰ। ਦੱਸੋ ਕਿੱਥੇ ਸੀ ਪਿੱਠ ਦਿਖਾਈ ਅਸੀਂ, ਦੱਸੋ ਕਿੱਥੇ ਸੀ ਪਿੱਠ ਦਿਖਾਈ ਅਸੀਂ? ਸਗੋਂ ਵਿੱਚ ਮੈਦਾਨੇ ਜੰਗ ਦੇ ਬੈਰੀ ਤੇ ਫਤਿਹ ਸੀ ਪਾਈ ਅਸੀਂ, ਬੈਰੀ ਤੇ ਫਤਿਹ ਸੀ ਪਾਈ ਅਸੀਂ। ਓਏ ਯਾਦ ਕਰੋ ਕਾਲੀਆਂ ਬੋਲੀਆਂ ਰਾਤਾਂ ਨੂੰ, ਯਾਦ ਕਰੋ ਉਹ ਕਾਲੀਆਂ ਬੋਲੀਆਂ ਰਾਤਾਂ ਨੂੰ, ਦਿੱਲੀ ਚੋਂ ਚੱਕ ਕੇ ਸੀਸ ਲਿਆਏ ਅਸੀਂ, ਦਿੱਲੀ ਚੋਂ ਚੱਕ ਕੇ ਗੁਰਾਂ ਦਾ ਸੀਸ ਅਨੰਦਪੁਰ ਸਾਹਿਬ ਲਿਆਏ ਅਸੀਂ। ਉਹ ਸਾਨੂੰ ਐਵੇਂ ਨਹੀਂ ਮਜ਼੍ਹਬੀ ਸਿੰਗੜ ਆਖਦੇ, ਉਹ ਸਾਨੂੰ ਐਵੇਂ ਨਹੀਂ ਮਜ਼੍ਹਬੀ ਸਿੰਗੜ ਆਖਦੇ, ਜਿੱਥੇ ਡਾਲੀਏ ਸਿੰਗ ਤਾਂ ਖਲੇਪੜ ਨੇ ਲਾਹੇ ਅਸੀਂ, ਜਿੱਥੇ ਡਾਲੀਏ ਸਿੰਗ ਤਾਂ ਖਲੇਪੜ ਨੇ ਲਾਹੇ ਅਸੀਂ। ਇਹ ਰਾਜਾ ਵੜਿੰਗ ਜੀ, 2027 ਆਉਂਦਾ ਹੈ, ਤੁਹਾਨੂੰ ਉਦੋਂ ਇਹ ਗੱਲਾਂ ਦੇ ਜਵਾਬ ਮਿਲਣਗੇ। ਸੋ ਜਿੰਨੇ ਵੀ ਐਸਸੀ ਵਰਗ ਦੇ ਮਿੱਤਰ ਪਿਆਰੇ ਨੇ, ਜਿਹੜੇ ਵੀ ਜਿੱਥੇ ਵੀ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਜਿੱਥੇ ਵੀ ਰਹਿੰਦੇ ਨੇ, ਤਾਂ ਥੋੜ੍ਹਾ ਜਿਹਾ ਯਾਦ ਕਰਾ ਦਿਓ 27 ਦੇ ਵਿੱਚ ਰਾਜੇ ਵੜਿੰਗ ਨੂੰ। ਮੈਂ ਕਿਸੇ ਪਾਰਟੀ ਨੂੰ ਮਾੜਾ ਨਹੀਂ ਕਹਿੰਦਾ, ਰਾਜਾ ਵੜਿੰਗ ਸੂਝਵਾਨ ਪੜ੍ਹਿਆ ਲਿਖਿਆ ਨੌਜਵਾਨ ਹੈ, ਪਰ ਆਹ ਗੰਧਲਪਣਾ ਕਰ ਗਿਆ, ਗੰਧਲਪਣਾ ਕਰ ਗਿਆ ਜਿਹੜਾ ਉਹ ਇਹ ਗੱਲ ਬੋਲ ਗਿਆ। ਬੇਸ਼ੱਕ ਉਹਨੇ ਮਾਫੀ ਮੰਗ ਲਈ, ਕੁਝ ਉੱਚੇ ਲੀਡਰ ਕਹਿੰਦੇ ਵੀ ਨੇ ਵੀ ਉਹਨੂੰ ਮਾਫ ਕਰ ਦੇਣਾ ਚਾਹੀਦਾ। ਦੋਸਤੋ, ਮਾਫ ਉਹ ਬੰਦੇ ਨੂੰ ਕੀਤਾ ਜਾਂਦਾ ਗਾ ਜਿਹਤੋਂ ਅਣਜਾਣੇ ਵਿੱਚ ਕੋਈ ਗਲਤੀ ਹੋਵੇ। ਇਹਨੇ ਕਈ ਗਲਤੀਆਂ ਪਹਿਲਾਂ ਵੀ ਕੀਤੀਆਂ ਤੇ ਹੁਣ ਵੀ ਕੀਤੀਆਂ। ਇਹਨੇ ਜਾਣ ਬੁੱਝ ਕੇ ਇਹ ਗਲਤੀ ਕੀਤੀ ਹੈ। ਜਿਵੇਂ ਰੋਡ ਤੇ ਇੱਕ ਐਕਸੀਡੈਂਟ ਹੋ ਜਾਂਦਾ ਨਾ, ਉਹ ਨਾ ਕੋਈ ਉਹ ਮਾਰਨਾ ਚਾਹੁੰਦਾ ਹੁੰਦਾ, ਨਾ ਕੋਈ ਉਹ ਮਾਰਨਾ ਚਾਹੁੰਦਾ ਹੁੰਦਾ, ਉਹ ਹੋ ਜਾਂਦੀ ਹੈ ਗੱਲ ਵੀ ਭਾਈ ਕੁਦਰਤ ਵੱਲੋਂ ਕੋਈ ਗੱਲਬਾਤ ਹੋ ਗਈ, ਇਹ ਕਿਹੜਾ ਕੋਈ ਤੇਰਾ ਦੁਸ਼ਮਣ ਸੀ ਜਾਂ ਕੋਈ ਤੇਰਾ ਬੈਰੀ ਸੀ। ਪਰ ਸਜ਼ਾ ਉੱਥੇ ਵੀ ਮਿਲਦੀ ਹੈ। ਜੇਕਰ ਇਹਨੇ ਇਹ ਸ਼ਬਦ ਬੋਲੇ ਨੇ ਤਾਂ ਦੋਸਤੋ ਕਾਨੂੰਨਨ ਤੌਰ ਤੇ ਸਜ਼ਾ ਮਿਲਣੀ ਚਾਹੀਦੀ ਆ। ਪਰ ਮੈਂ ਇੱਕ ਗੱਲ ਸਭ ਨੂੰ ਕਹੂੰਗਾ, ਮਾੜਾ ਸ਼ਬਦ ਕਿਸੇ ਨੇ ਨਹੀਂ ਬੋਲਣਾ, ਕੋਈ ਗਾਲੀ ਗਲੋਚ ਵਾਲਾ ਸ਼ਬਦ ਕਿਸੇ ਨੇ ਨਹੀਂ ਬੋਲਣਾ। ਅਕਸਰ ਨੂੰ ਲੀਡਰ ਹੈ, ਪਰ ਹੁਣ ਕਈ ਬੰਦੇ ਇਹ ਵੀ ਗੱਲ ਕਹਿਣਗੇ ਤੂੰ ਉਹਨੂੰ ਲੀਡਰ ਵੀ ਕਹੀ ਜਾਂਦਾ, ਇੱਕ ਪਾਸੇ ਬਹੁਤੇ ਤਾਂ ਇਹ ਵੀ ਲਿਖਣਗੇ ਵੀ ਇੱਕ ਪਾਸੇ ਮੋਕ ਮਾਰੀ ਜਾਂਦਾ, ਇੱਕ ਪਾਸੇ ਗੜ੍ਹੀ ਦਿਖਾਈ ਜਾਂਦਾ। ਦੋਸਤੋ ਨਹੀਂ, ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਆਪਾਂ ਨੇ ਕਿਸੇ ਨੂੰ ਗਲਤ ਨਹੀਂ ਕਹਿਣਾ, ਜਿਹੜਾ ਕਾਨੂੰਨ ਦੇ ਦਾਇਰੇ ਵਿੱਚ ਜਿਹੜੀ ਕੋਈ ਆਉਂਦੀ ਹੈ ਗੱਲ ਉਹ ਹੋਣੀ ਚਾਹੀਦੀ ਆ। ਇੱਕ ਲੀਡਰ ਹੈ, ਮੈਂ ਨਾਮ ਤਾਂ ਨਹੀਂ ਉਹਨਾਂ ਦਾ ਜਾਣਦਾ, ਮੈਂ ਮੇਰੇ ਸਾਥੀ ਨੂੰ ਪੁੱਛਾਂਗੇ ਕੀ ਨਾਮ ਹੈ ਜੀ ਉਹਨਾਂ ਦਾ?
ਗੜੀ ਐਸਸੀ ਕਮਿਸ਼ਨ।
ਹਾਂ।
SC commission.
ਹਾਂ, ਗੜੀ ਸਾਹਿਬ, ਗੜੀ ਸਾਹਿਬ। ਇੱਕ ਮੈਂ ਗੱਲ ਕਹਿਣਾ ਚਾਹੂੰਗਾ, ਗੜੀ ਸਾਹਿਬ ਦੀਆਂ ਮੈਂ ਵੀਡੀਓ ਬਹੁਤ ਜ਼ਿਆਦਾ ਦੇਖਦਾ, ਬਹੁਤ ਸੱਚੇ ਸੁੱਚੇ ਫੈਸਲੇ ਕਰਦੇ ਨੇ। ਉਹਨਾਂ ਦੇ ਤੱਕ ਇਹ ਗੱਲ ਪਹੁੰਚ ਗਈ ਹੈ, ਮੈਨੂੰ ਨਹੀਂ ਲੱਗਦਾ ਵੀ ਹੁਣ ਰਾਜਾ ਵੜਿੰਗ ਸੁੱਕਾ ਲੰਘ ਜੂਗਾ। ਉਹਦੇ ਤੇ ਕਾਨੂੰਨੀ ਕਾਰਵਾਈ ਤਾਂ ਹੋਣੀ ਚਾਹੀਦੀ ਵੀ ਹੈ ਤੇ ਹੋਊਗੀ ਵੀ। ਸੋ ਜੇਕਰ ਤੁਹਾਨੂੰ ਇਹ ਗੱਲਾਂ ਜਿਹੜੀਆਂ ਉਹਨੇ ਕਿਹਾ, ਚਾਹੇ ਕੋਈ ਐਸਸੀ ਹੈ, ਚਾਹੇ ਬੀਸੀ ਹੈ, ਚਾਹੇ ਕੋਈ ਜਨਰਲ ਹੈ, ਇਹ ਗੱਲਾਂ ਸਭ ਤੇ ਲਾਗੂ ਹੁੰਦੀਆਂ ਨੇਗੀਆਂ। ਜੇਕਰ ਤੁਹਾਨੂੰ ਕੋਈ ਗੱਲ ਚੰਗੀ ਲੱਗੀ ਤਾਂ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।